ਸ਼੍ਰੀ ਅਕਾਲ ਜੀ। ਮੈਂ ਮੋਨਿਕਾ ਮੈਨੀ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੀਤਾ ਕਲਾਂ ਤੋਂ ਬੋਲ ਰਹੀ ਹਾਂ। ਮੈਂ ਇੱਥੇ ਆਪ ਜੀ ਨਾਲ ਨੂੰ ਦੱਸਣਾ ਚਾਹਾਂਗੀ ਕਿ ਸਾਡੇ ਸਕੂਲ ਵਿਖੇ ਕੈਰੀਅਰ ਗਾਈਡੈਂਸ ਦਾ ਜਿਹੜਾ ਪ੍ਰੋਗਰਾਮ ਹੈ, ਕਾਫੀ ਸਾਲਾਂ ਤੋਂ ਬੜੇ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ। ਕੈਰੀਅਰ ਗਾਈਡੈਂਸ ਜਿਹੜੇ ਕਾਉਂਸਲਰ ਨੇ, ਉਹ ਸਮੇਂ-ਸਮੇਂ ਸਿਰ ਅਸੀਂ ਅਸੈਂਬਲੀ ਦੇ ਵਿੱਚ ਵੀ ਇਹਨਾਂ ਦੇ ਸੈਮੀਨਾਰ ਕੰਡਕਟ ਕਰਦੇ ਰਹਿੰਦੇ ਹਾਂ। ਵੱਖ-ਵੱਖ ਸੰਸਥਾਵਾਂ ਦੇ ਨਾਲ ਜਿੱਥੋਂ ਵੀ ਬੱਚਿਆਂ ਦੀ ਅੱਗੇ ਜਾ ਕੇ ਐਡਮਿਸ਼ਨ ਹੋ ਸਕਦੀ ਹੈ, ਉਹਨਾਂ ਦੇ ਅਸੀਂ ਪ੍ਰਬੰਧਕ ਜਾਂ ਉਹਨਾਂ ਦੇ ਜਿਹੜੇ ਅ, ਅ, ਨੁਮਾਇੰਦੇ ਹੈ, ਉਹਨਾਂ ਨੂੰ ਬੁਲਾ ਕੇ ਲੈਕਚਰ ਕਰਵਾਇਆ ਜਾਂਦਾ ਹੈ। ਹੁਣੇ ਰੀਸੈਂਟਲੀ ਅਸੀਂ ਜਿਹੜੀ ਆਰਮੀ ਰਿਕਰੂਟਮੈਂਟ ਦੇ ਆਫੀਸਰਸ ਆਏ ਸਨ, ਉਹਨਾਂ ਨੇ ਬੜੀ ਹੀ ਡਿਟੇਲ 'ਚ ਬੱਚਿਆਂ ਨੂੰ ਦੱਸਿਆ ਔਰ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਉਸ ਤੋਂ ਪਹਿਲਾਂ ਬੱਚਿਆਂ ਨੂੰ ਸ਼ਾਇਦ ਇਹ ਤੇ ਪਤਾ ਸੀ ਕਿ ਭਰਤੀ ਦੇਖਣੀ ਹੁੰਦੀ ਹੈ, ਪਰ ਉਹਦਾ ਪ੍ਰੋਸੀਜਰ ਕੀ, ਉਹ ਨਹੀਂ ਪਤਾ ਸੀ। ਤੇ ਹੁਣ ਉਹ ਦੱਸ ਕੇ ਗਏ ਆ ਕਿ ਪੰਜ ਫਰਵਰੀ ਨੂੰ ਪੋਰਟਲ ਖੁੱਲ੍ਹ ਜਾਣਾ ਹੈ ਤੇ ਸਾਡੇ ਬੱਚੇ ਬਹੁਤ ਹੀ ਐਕਸਾਈਟਿਡ ਨੇ। ਈਵਨ ਅਧਿਆਪਕ ਜਿਹੜੇ ਹੈ, ਉਹ ਇਸ 'ਚ ਉਹਨਾਂ ਨੂੰ ਸਹਿਯੋਗ ਕਰਨਗੇ ਔਰ ਜਿਹੜੇ ਉਸ ਦਿਨ ਮੇਰੇ ਕੋਲ ਆਏ ਸੀ, ਕਸ਼ਮੀਰ ਸਿੰਘ ਤੇ ਰਣਜੀਤ ਸਿੰਘ, ਉਹਨਾਂ ਨੇ ਕਿਹਾ ਸੀ ਕਿ ਉਹ ਦੁਬਾਰਾ ਵਿਜ਼ਿਟ ਕਰਨਗੇ ਸਾਡੇ ਕੋਲ ਔਰ ਬੱਚਿਆਂ ਦੀ ਰਜਿਸਟ੍ਰੇਸ਼ਨ 'ਚ ਵੀ ਮਦਦ ਕਰਨਗੇ। ਸੋ ਕੈਰੀਅਰ ਗਾਈਡੈਂਸ ਆਪਣੇ ਆਪ 'ਚ ਇੱਕ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਨਿਵੇਕਲਾ ਉਪਰਾਲਾ ਹੈ ਤੇ ਇਸ ਸਕੂਲ ਦੇ ਬਹੁਤ ਸਾਰੇ ਬੱਚਿਆਂ ਨੇ ਇਸ ਤੋਂ ਗਾਈਡੈਂਸ ਲੈ ਕੇ ਅੱਗੇ ਫੀਲਡ ਦੇ ਵਿੱਚ ਗਏ ਆ। ਸਾਡੇ ਬਹੁਤ ਸਾਰੇ ਬੱਚੇ ਅ, ਜਿਹੜੀਆਂ ਉਚੇਰੀਆਂ ਸੰਸ- ਅ, ਸਿੱਖਿਆ ਸੰਸਥਾਵਾਂ ਵਿੱਚ ਅ, ਸਿੱਖਿਆ ਗ੍ਰਹਿਣ ਕਰ ਰਹੇ ਹਨ। ਇਸ ਦੇ ਨਾਲ ਹੀ ਮੈਂ ਆਪ ਜੀ ਨੂੰ ਇੱਕ ਹੋਰ ਦੱਸਣਾ ਚਾਹਾਂਗੀ, ਸਟੂਡੈਂਟ ਪੁਲਿਸ ਕੈਡਿਟ ਐਸਪੀਸੀ, ਜਿਹੜਾ ਕਿ ਨਵਾਂ ਪ੍ਰੋਗਰਾਮ ਲਾਂਚ ਹੋਇਆ ਹੈ, ਉਹਦੇ 'ਚ ਸਾਡੇ ਅੱਸੀ ਬੱਚੇ ਰਜਿਸਟਰਡ ਹੋ ਚੁੱਕੇ ਹਨ। ਸਕੂਲ ਦੇ ਜਿਹੜੇ ਇੱਕ ਨੋਡਲ ਅਧਿਆਪਕ ਨਿਯੁਕਤ ਕੀਤੇ ਗਏ ਹਨ। ਤੁਸੀਂ ਦੇਖੋ, ਜਿੱਥੇ ਇਸ ਬੱਚਿਆਂ ਨੂੰ ਅਸੀਂ ਇੱਕ ਪੁਲਿਸ ਦੀ ਕਾਰਗੁਜ਼ਾਰੀ ਦੱਸੀ, ਕਿਉਂਕਿ ਪਹਿਲਾ ਸਵਾਲ ਜਦੋਂ ਪੁਲਿਸ ਅ, ਬੱਚਿਆਂ ਤੋਂ ਪੁੱਛਿਆ ਗਿਆ ਕਿ ਪੁਲਿਸ ਸਾਡੇ ਲਈ ਕੀ ਕਰਦੀ ਹੈ, ਤਾਂ ਉਹਨਾਂ ਦਾ ਸਿਰਫ ਇੱਕ ਜਵਾਬ ਆਇਆ ਕਿ ਪੁਲਿਸ ਚੋਰਾਂ ਨੂੰ ਫੜਦੀ ਹੈ। ਫਿਰ ਅਸੀਂ ਇਸ ਨੂੰ ਬੜੀ ਡਿਟੇਲ ਦੇ ਵਿੱਚ ਬੱਚਿਆਂ ਨੂੰ ਸਮਝਾਇਆ, ਏਐਸਆਈ ਵਗੈਰਾ ਵੱਲੋਂ ਸੈਮੀਨਾਰ ਕੀਤੇ ਗਏ ਬਹੁਤ ਸਾਰੇ। ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਮੈਂਟਲ ਹੈਲਥ ਤੇ ਸੈਮੀਨਾਰ ਕਰਾਏ, ਯੋਗਾ ਤੇ ਕਰਵਾਏ, ਡਿਜ਼ਾਸਟਰ ਮੈਨੇਜਮੈਂਟ ਤੇ ਕਰਵਾਏ, ਹੈਲਥ ਇਸ਼ੂਜ਼ ਤੇ ਕਰਵਾਏ, ਨਸ਼ਿਆਂ ਦੇ ਅਗੇਂਸਟ ਕਰਵਾਏ, ਐਂਟੀ ਟੋਬੈਕੋ ਰੈਲੀ ਅਸੀਂ ਕਰਵਾਈ, ਮਤਲਬ ਬਹੁਤ ਸਾਰਾ। ਇਹਦੇ ਨਾਲ ਹੁਣ ਕੀ ਹੈ ਕਿ ਜਿਹੜੇ ਮੇਰੇ ਅੱਸੀ ਬੱਚੇ, ਉਹ ਇਹ ਫੀਲ ਕਰਦੇ ਆ ਕਿ ਅਸੀਂ ਬਾਕੀ ਬੱਚਿਆਂ ਤੋਂ ਸਪੈਸ਼ਲ ਹਾਂ ਤੇ ਉਹਨਾਂ ਕੋਲੇ ਜ਼ਿਆਦਾ ਹੈ। ਤੁਸੀਂ ਦੇਖੋ, ਉਹਨਾਂ ਨੂੰ ਇੰਨੀਆਂ ਅਸੀਂ ਜਗ੍ਹਾ ਤੇ ਵਿਜ਼ਿਟ ਕਰਾਇਆ, ਪਿੰਗ ਆਪਣਾ ਵਰਿੱਧ ਆਸ਼ਰਮ ਲੈ ਕੇ ਗਏ, ਜਿੱਥੇ ਉਹਨਾਂ ਨੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਤੇ ਕਿਤੇ ਉਹਨਾਂ ਦੇ ਵਿੱਚ ਇਹ ਭਾਵਨਾ ਜਾਗੀ ਕਿ ਅਸੀਂ ਆਪਣੇ ਦਾਦਾ ਦਾਦੀ ਜਾਂ ਨਾਨਾ ਨਾਨੀ ਨਾਲ ਸਤਿਕਾਰ ਨਾਲ ਪੇਸ਼ ਆਈਏ, ਕਿਉਂਕਿ ਕਿਤੇ ਇਹ ਨਾ ਹੋਵੇ ਕਿ ਉਹ ਵੀ ਬੇਰੁਖੇ ਹੋ ਕੇ ਤੇ ਉਹ ਵੀ ਵਰਿੱਧ ਆਸ਼ਰਮ ਵੱਲ ਮੂੰਹ ਕਰ ਲੈਣ। ਸੋ ਇਹ ਜਿਹੜੇ ਪ੍ਰੋਜੈਕਟ ਹੈ, ਬੜੇ ਹੀ ਵਧੀਆ ਤਰੀਕੇ ਨਾਲ ਚੱਲ ਰਹੇ ਹੈ। ਅਸੀਂ ਸਰਕਾਰ ਦੇ, ਪੰਜਾਬ ਸਰਕਾਰ ਦੇ ਸ਼ੁਕਰਗੁਜ਼ਾਰ ਹਾਂ ਕਿ ਇਹ ਸਾਰੇ ਪ੍ਰੋਜੈਕਟਾਂ ਦੇ ਨਾਲ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਹੈ, ਉਹ ਵੱਖ-ਵੱਖ ਫੀਲਡਾਂ ਦੇ ਵਿੱਚ ਬੜੀ ਤਰੱਕੀ ਕਰ ਰਹੇ ਹਨ ਤੇ ਗਿਆਨ ਹਾਸਲ ਕਰ ਰਹੇ ਹਨ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਰੀਸੈਂਟਲੀ ਸਾਡੇ ਡੀਸੀ ਮੈਡਮ ਵੱਲੋਂ ਫਿਊਚਰ ਟਾਈਕੂਨ ਤੇ ਵੀ ਜਿਹੜਾ ਸੈਮੀਨਾਰ ਕਰਵਾਇਆ ਗਿਆ, ਮੇਰੇ ਸਕੂਲ ਤੋਂ ਮੇਰੇ ਕੈਰੀਅਰ ਗਾਈਡੈਂਸ ਕਾਉਂਸਲਰ ਨੇ ਭਾਗ ਲਿਆ ਤੇ ਨਾਲ ਹੀ ਬਿਜ਼ਨਸ ਬਲਾਸਟਰ ਨੋਡਲ ਨੇ ਵੀ ਭਾਗ ਲਿਆ। ਉਹਨਾਂ ਨੇ ਆ ਕੇ ਮੇਰੇ ਨਾਲ ਸਾਰਾ ਇਹ ਸ਼ੇਅਰ ਕੀਤਾ ਹੈ ਕਿ ਕਿਸ ਤਰ੍ਹਾਂ ਡੀਸੀ ਮੈਡਮ ਨੇ ਦੱਸਿਆ ਹੈ ਕਿ ਤੁਸੀਂ ਬਿਜ਼ਨਸ ਆਈਡੀਆਜ਼ ਲੈ ਕੇ ਆਓ, ਅਗਰ ਤੁਹਾਡੇ ਬੱਚੇ ਉਸ ਆਈਡੀਆ ਦੇ ਵਿੱਚ ਸਕਸੈਸਫੁਲ ਹੁੰਦੇ ਹਨ ਤਾਂ ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਾਂਗੇ ਤੇ ਜੇਕਰ ਉਹਨਾਂ ਦੇ ਆਈਡੀਆ ਫਸਟ, ਸੈਕਿੰਡ, ਥਰਡ ਆਉਂਦੇ, ਉਹਨਾਂ ਲਈ ਪ੍ਰਾਈਜ਼ਸ ਵੀ ਹਨ। ਅਗਰ ਮੰਨ ਲਓ ਫਸਟ, ਸੈਕਿੰਡ, ਥਰਡ ਉਹ ਨਹੀਂ ਵੀ ਆਉਂਦੇ, ਤਾਂ ਕਿਸੇ ਕੰਪਨੀ ਨੂੰ ਅਗਰ ਉਹਨਾਂ ਦਾ ਆਈਡੀਆ ਪਸੰਦ ਆ ਜਾਂਦਾ ਹੈ ਤਾਂ ਕੰਪਨੀ ਉਹਨਾਂ ਨਾਲ ਕੋਲੈਬੋਰੇਟ ਕਰੇਗੀ ਤੇ ਉਹਨਾਂ ਨੂੰ ਫਾਈਨਾਂਸ ਫਾਈਨੈਂਸ਼ੀਅਲੀ ਹੈਲਪ ਕਰਕੇ ਉਹਨਾਂ ਦੇ ਜਿਹੜਾ ਬਿਜ਼ਨਸਸ ਨੂੰ ਅੱਗੇ ਵਧਾਏਗੀ। ਅਸਾਂ ਅਸੀਂ ਉਹ ਬੱਚੀਆਂ ਵੀ ਦੇਖੀ, I think ਸ਼ਾਇਦ ਮੈਨੂੰ ਦੱਸਿਆ ਸਰ ਨੇ ਫਾਜ਼ਿਲਕਾ ਦੀਆਂ ਸੀ ਸ਼ਾਇਦ, ਜਿਹੜੀਆਂ ਬੱਚਿਆਂ ਨੇ ਬੜਾ ਅੱਛਾ ਗਰੋ ਕੀਤਾ ਹੈ ਆਪਣਾ ਜਿਹੜਾ ਬਿਜ਼ਨਸ ਹੈ, ਗੋਟ ਦੇ ਮਿਲਕ ਤੋਂ ਜਿਹੜੇ ਉਹਨਾਂ ਨੇ ਪ੍ਰੋਡਕਟਸ ਬਣਾਏ। ਸੋ ਬਹੁਤ ਸਾਰਾ ਕੁਝ ਚੱਲ ਰਿਹਾ ਹੈ। ਇਸ ਲਈ ਹੁਣ ਅੱਜ ਕੱਲ੍ਹ ਹੁਣ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਇੱਕ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਹਾਂ ਤੇ ਮੈਂ ਇਹਨਾਂ ਬੱਚਿਆਂ ਦੀ ਬੜੇ ਵੱਖਰੇ ਵੱਖਰੇ ਤਰੀਕਿਆਂ ਨਾਲ ਇਹਨਾਂ ਨੂੰ ਗਾਈਡ ਕਰਕੇ, ਇਹਨਾਂ ਦਾ ਸ ਇਹਨਾਂ ਨੂੰ ਸਹਿਯੋਗ ਕਰਕੇ ਇਹਨਾਂ ਦੀ ਮਦਦ ਕਰ ਸਕਦੀ ਹਾਂ। ਇੱਕ ਵਾਰ ਫਿਰ ਅਸੀਂ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਦੇ ਬਹੁਤ ਧੰਨਵਾਦੀ ਹਾਂ ਤੇ ਉਮੀਦ ਕਰਦੇ ਹਾਂ ਕਿ ਹਮੇਸ਼ਾ ਹੀ ਇਸ ਤਰ੍ਹਾਂ ਦੇ ਨਵੇਂ-ਨਵੇਂ ਪ੍ਰੋਜੈਕਟ ਸਾਡੇ ਨਾਲ ਸਾਡੇ ਕੋਲ ਆਉਂਦੇ ਰਹਿਣਗੇ ਤੇ ਅਸੀਂ ਬੱਚਿਆਂ ਨੂੰ ਇਹਨਾਂ ਬਾਰੇ ਦੱਸਦੇ ਰਹਾਂਗੇ। Thank you ਜੀ।
ਸੋ ਅੱਜ ਅਸੀਂ ਪਹੁੰਚੇ ਹਾਂ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੀਤਾ ਕਲਾਂ ਤੇ ਮਿਲਦੇ ਹਾਂ ਉਹਨਾਂ ਦੇ ਕੈਰੀਅਰ ਅਧਿਆਪਕ ਦੇ ਨਾਲ ਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਗਤੀਵਿਧੀਆਂ ਜਿਹੜੀਆਂ ਚੱਲ ਰਹੀਆਂ ਨੇ। ਹਾਂਜੀ ਮੈਮ, ਆਪਣਾ ਨਾਮ, ਸਕੂਲ ਦਾ ਨਾਮ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਗੁਰਸਿਮਰਨ ਕੌਰ ਹੈ। ਮੈਂ ਕੈਰੀਅਰ ਗਾਈਡੈਂਸ ਸਕੂਲ ਚੀਤਾ ਕਲਾਂ ਤੋਂ ਬੋਲ ਰਹੀ ਹਾਂ। ਇਹ ਇਹ ਸਰ ਨੇ ਮੇਰੇ ਕੋਲ ਪੁੱਛਿਆ ਕਿ ਇਹ ਚਾਰਟ ਕਿਸ ਚੀਜ਼ ਦਾ ਬਣਾਇਆ ਹੈ। ਜਿਸ ਤਰ੍ਹਾਂ ਕਿ ਮੈਂ ਕੈਰੀਅਰ ਗਾਈਡੈਂਸ ਦੀ ਇੰਚਾਰਜ ਹਾਂ, ਬੱਚਿਆਂ ਨੂੰ ਗਾਈਡ ਕਰਨਾ ਹੁੰਦਾ ਹੈ, ਉਹਨਾਂ ਨੂੰ ਇਹ ਦੱਸਣਾ ਹੁੰਦਾ ਹੈ ਕਿ ਤੁਸੀਂ ਸਟੱਡੀ ਕਰਕੇ ਓਪਰਚੁਨਿਟੀਜ਼ ਬਾਰੇ ਦੱਸਣਾ ਹੁੰਦਾ ਹੈ ਕਿ ਤੁਸੀਂ ਕੀ ਬਣ ਸਕਦੇ ਹੋ।
ਮੋਟੀਵੇਟ ਵੀ ਕਰਨਾ। ਹਾਂ ਹੂੰ
ਉਹਦੇ 'ਚ ਮੈਨੂੰ ਇੱਕ ਆਈਡੀਆ ਲੱਗਾ ਕਿ ਮੈਂ ਕਿਉਂ ਨਾ ਆਪਣੇ ਜਿਹੜੇ ਸਕਸੈਸਫੁਲ ਮੇਰੇ ਐਲੂਮਨੀ ਹੈਗੇ ਆ, ਉਹਨਾਂ ਨੂੰ ਉਹਨਾਂ ਬਾਰੇ ਦੱਸਾਂ ਕਿ ਉਹ ਕੀ ਕੀ ਪੜ੍ਹ ਕੇ ਇਸ ਸਕੂਲ 'ਚੋਂ ਕੀ ਕੀ ਬਣੇ ਹੈ, ਤਾਂ ਕਿ ਸਾਰਿਆਂ ਨੂੰ ਇਹਦੇ ਬਾਰੇ ਸਰ ਬਹੁਤ ਅੱਗੋਂ ਗਾਈਡੈਂਸ ਮਿਲੇ, ਤਾਂ ਕਿ ਉਹ ਕੁਝ ਇਹਦੇ ਤੋਂ ਪ੍ਰਭਾਵਿਤ ਹੋ ਕੇ ਕੁਝ ਬਣਨ। ਸਰ, ਇਸ ਮੇਰੇ ਸਾਰੇ ਲੋਕ ਗੋਲਡਨ ਐਲੂਮਨੀ ਨੇ। ਇਸ ਤੋਂ ਇਹ ਸਰ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਸੋਲਜਰ। ਅਸੀਂ ਕੋਸ਼ਿਸ਼ ਕੀਤੀ ਕਿ ਸਾਡੇ ਹਰ, ਦੇਖੋ ਸਰ, ਹਰ ਫੀਲਡ 'ਚ ਸਰ ਹੈਗੇ ਆ।
ਹਰ ਫੀਲਡ ਦੇ ਬੱਚੇ।
ਸਰ ਪੁਲਿਸ ਨੇ, ਆਰਮੀਜ਼ ਨੇ, ਸਰ ਇਹ ਟੀਚਰ ਨੇ ਸਾਡੇ। ਇਹ ਸਰ ਇਹ ਲੜਕਾ ਸਰ ਜੀ ਵੀਹ ਜਿੰਨੀ ਅੰਮ੍ਰਿਤਸਰ ਦੇ ਵਿੱਚ ਅਮ, ਕਿ ਕਰਾਈ ਗਈ ਹੈ, ਜਿੰਨੀ ਪੇਂਟਿੰਗ ਹੈ ਸਾਰੀ ਤੁਹਾਨੂੰ ਨਜ਼ਰ ਆਏਗੀ, ਇਹਦੇ ਇਹਨਾਂ ਨੇ ਹੀ ਕਰਾਈ ਹੈ, ਇਸ ਬੱਚੇ ਨੇ।
ਸਾਰੇ ਵੈਰੀ ਗੁੱਡ।
ਸਰ, ਇਹ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਆਰਟਿਸਟ ਨੇ, ਸਿੰਗਰ ਨੇ, ਇਹਨਾਂ ਦੀਆਂ ਐਲਬਮਸ ਵੀ ਨੇ।
ਗੁਰਦੇਵ ਸਿੰਘ, ਠੀਕ।
ਇਹ ਸਾਡੇ ਲਾਇਰ ਨੇ, ਇਹ ਬੀਐਡ ਜੋ ਵੀ ਤੁਸੀਂ ਐਮਬੀਬੀਐਸ। ਇਸ ਤੋਂ ਇਲਾਵਾ ਮੇਰੇ ਕੋਲ ਹੋਰ ਵੀ ਹੈ ਫਲੈਕਸ ਕਿ ਸਾਡੇ ਹੋਰ ਬੱਚੇ ਜਿਹੜੇ ਐਮਪੀਐਡ 'ਚ ਵੀ ਗਏ ਨੇ। ਸੋ ਇਹ ਮੇਰੀ ਇੱਕ ਕੋਸ਼ਿਸ਼ ਸੀ ਕਿ ਇਸ ਤੋਂ ਪ੍ਰਭਾਵਿਤ ਹੋ ਕੇ ਬੱਚੇ ਦੇਖਣ ਕਿ ਕਿੰਨਾ ਅੱਛਾ ਲੱਗਦਾ ਮੇਰਾ ਸਕੂਲ 'ਚ ਮੇਰਾ ਫੋਟੋ ਲੱਗਾ। ਇਸ ਤੋਂ ਇਲਾਵਾ, ਹਾਂਜੀ ਸਰ।
ਅੱਛਾ, ਮੈਂ ਇੱਕ ਕੁਐਸਚਨ ਮੇਰਾ ਹੋਰ ਸੀ ਕਿ ਸਕੂਲ ਦੇ ਵਿੱਚ ਤੁਸੀਂ ਬੱਚਿਆਂ ਦੇ ਕੈਰੀਅਰ ਭਵਿੱਖ ਬਾਰੇ ਉਹਨਾਂ ਨੂੰ ਜਾਣਕਾਰੀ ਦੇਣ ਲਈ ਕਿਸ ਤਰ੍ਹਾਂ ਉਹਨਾਂ ਨੂੰ ਮੋਟੀਵੇਟ ਕਰਦੇ ਜੀ, ਕਿਸ ਤਰ੍ਹਾਂ ਉਹਨਾਂ ਨੂੰ, ਜਿਸ ਤਰ੍ਹਾਂ ਤੇ ਇੱਕ ਇਹ ਹੋ ਗਿਆ ਕਿ ਪੁਰਾਣੇ ਜਿਹੜੇ ਐਲੂਮਨੀ ਨੇ, ਵਿਦਿਆਰਥੀ ਨੇ, ਇਸ ਤੋਂ ਇਲਾਵਾ ਕਿਹੜੀਆਂ ਕਿਹੜੀਆਂ ਗਤੀਵਿਧੀਆਂ ਆਪਾਂ ਕਰਾ ਕੇ ਬੱਚਿਆਂ ਨੂੰ ਜਿਹੜਾ ਉਹ ਕ- ਕਰਦੇ ਆ ਜੀ ਕੈਰੀਅਰ ਲਈ ਗਾਈਡ?
ਸਰ, ਸਭ ਤੋਂ ਪਹਿਲਾਂ ਤੇ ਡਿਪਾਰਟਮੈਂਟ ਵੱਲੋਂ ਸਾਨੂੰ ਕੈਲੰਡਰ ਆਉਂਦਾ ਹੈ, ਅਸੀਂ ਉਹਨੂੰ ਪੂਰਾ ਪ੍ਰੋਪਰ ਫੋਲੋ ਕਰਦੇ ਹਾਂ।
ਹਾਂਜੀ।
ਉਹ ਬਣਿਆ ਹੀ ਬੜੇ ਅੱਛੇ ਤਰੀਕੇ ਨਾਲ ਹੈ। ਮੰਥ ਬਾਏ ਮੰਥ ਜਿਸ ਤਰ੍ਹਾਂ ਜਿਸ ਤਰ੍ਹਾਂ ਐਕਟੀਵਿਟੀਜ਼ ਆਈ ਜਾਂਦੀਆਂ, ਉਹ ਵੀ ਕਰਾਈ ਦੀਆਂ। ਪਲੱਸ ਇਸ ਤੋਂ ਇਲਾਵਾ ਸਾਨੂੰ ਜਿਹੜੇ ਨੌਕਰੀ ਨਾਲ ਰਿਲੇਟਡ ਜਿੰਨੇ ਵੀ ਸਾਨੂੰ ਪਿੱਛੋਂ ਰੁਜ਼ਗਾਰ ਦਫ਼ਤਰ ਚੋਂ ਮਿਲਦੇ ਆ ਕਿ ਇਹ ਵਾਲੀ ਪੋਸਟ ਜਿਹੜੀ ਨਿਕਲੀ ਹੈ, ਜਾਂ ਜਿਹੜਾ ਵੀ ਹੈ ਅਖਬਾਰ ਦੇ ਵਿੱਚ ਸਾਡੇ ਸਰ ਵੀ ਨੇ, ਸੌਰੀ, ਉਹਨਾਂ ਦੀ ਉਹਨਾਂ ਨੂੰ ਮਤਲਬ ਉਹ ਪਹਿਲਾਂ ਤੋਂ ਇੰਚਾਰਜ ਸੀਗੇ, ਉਹਨਾਂ ਕੋਲ ਬਹੁਤ ਸਾਰੀਆਂ ਐਡਵਰਟਾਈਜ਼ਮੈਂਟ ਆਉਂਦੀਆਂ ਕਿ ਇਹ ਵਾਲੀ ਜੌਬ ਨਿਕਲੀ ਹੈ, ਤੇ ਉਹ ਜਨ ਕੋਸ਼ਿਸ਼ ਕਰਦੇ ਆ ਸਕੂਲ ਗਰੁੱਪ 'ਚ ਪਾਉਣ ਦੀ। ਉਸ ਤੋਂ ਬਾਅਦ ਕਲਾਸ ਇੰਚਾਰਜਸ ਜਿਹੜੇ ਨੇ ਸਾਰੇ ਆਪਣੇ ਓਲਡ ਸਟੂਡੈਂਟਸ ਨੂੰ ਵੀ ਪਾਉਂਦੇ ਨੇ ਔਰ ਨਿਊ ਵਾਲਿਆਂ ਨੂੰ ਵੀ ਗਾਈਡ ਕਰਦੇ ਆ, ਔਰ ਸਵੇਰ ਦੀ ਸਭਾ ਦੇ ਵਿੱਚ ਵੀ ਅਸੀਂ ਇਹਨਾਂ ਜੌਬਸ ਬਾਰੇ ਦੱਸਦੇ ਹਾਂ।
Thank you,
ਪਲੱਸ ਇਸ ਤੋਂ ਇਲਾਵਾ ਸਰ ਅਸੀਂ ਸਾਰੇ ਫਲੈਕਸ ਲਗਾਏ ਆ।
thank you.
ਜੇ ਕਿਸੇ ਨੇ ਸਰ ਬੇਟੇ ਸਾਈਡ ਤੇ ਹੋ ਜਾਓ ਸਰ, ਭਰਤੀ ਪ੍ਰਕਿਰਿਆ ਬਾਰੇ ਲਗਾਇਆ ਅਸੀਂ, ਆਫਟਰ ਪਲੱਸ ਟੂ ਉਹ ਕਿਹੜਾ ਕਿਹੜਾ ਐਗਜ਼ਾਮ ਦੇ ਸਕਦੇ ਆ, science, medical, law, defence, agriculture, ਕਿਹੜੀ ਕੁਆਲੀਫਿਕੇਸ਼ਨ, ਕਿੱਦਾਂ ਉਹ ਕਿਹੜੀ ਸਟੱਡੀ ਕਰਕੇ।
ਹੂੰ ਹੂੰ
Then ਜੇ ਕੋਈ ਸਾਡਾ ਬੱਚਾ ਆਈਪੀਐਸ ਨਿਕਲ ਜੇ ਤੇ ਅਸੀਂ ਉਹਦੇ ਲਈ ਵੀ ਬਹੁਤ ਕੋਸ਼ਿਸ਼ ਕਰਾਂਗੇ, ਬਹੁਤ ਅਸੀਂ ਖੁਸ਼ੀ ਮਹਿਸੂਸ ਕਰਾਂਗੇ। ਪਲੱਸ ਸਰ ਅਸੀਂ ਜਨਰਲੀ ਨੋਟਿਸ ਬੋਰਡ ਬਣਾਇਆ ਜਿਹਦੇ ਵਿੱਚ ਅਸੀਂ ਜਿਹੜੇ ਵੀ ਸਾਨੂੰ ਐਕਸਰਸ਼ਨ ਟ੍ਰਿਪਸ ਤੇ ਵੀ ਲੈ ਕੇ ਜਾਂਦੇ ਹਾਂ, ਪਲੱਸ ਜਿਹੜੇ ਕਾਲਜਸ ਸਾਨੂੰ ਪੈਂਫਲੇਟ ਦੇ ਕੇ ਜਾਂਦੇ ਆ ਉਹਨਾਂ ਨੂੰ ਅਸੀਂ ਪੇਸਟ ਕਰਦੇ ਹਾਂ ਔਰ ਸਵੇਰੇ ਦੱਸਦੇ ਹਾਂ, ਉਹਦੇ ਨਾਲ ਰਿਲੇਟਡ ਹੈ।
ਹੂੰ
ਉਸ ਤੋਂ ਬਾਅਦ ਸਰ ਜਿਹੜਾ ਨੈਸ਼ਨਲ ਸਪੇਸ ਡੇ ਹੈ ਮਨਾਇਆ ਜਾਣਾ ਸੀਗਾ, ਉਹਦੇ ਰਿਲੇਟਡ ਸਾਡੇ ਮੈਡਮ ਨੇ ਗਾਈਡ ਕੀਤਾ ਸੀ, ਸਾਡੇ ਸਰ ਫਿਜ਼ਿਕਸ ਵਾਲੇ ਮੈਡਮ ਨੇ ਫਿਜ਼ਿਕਸ ਵਾਲੇ ਜਿਨ੍ਹਾਂ ਨੇ ਗਾਈਡ ਕੀਤਾ ਸੀ ਇਹਦੇ ਸੰਬੰਧੀ।
ਹੂੰ ਹੂੰ
ਉਸ ਤੋਂ ਬਾਅਦ ਸਰ ਸਪਟੈਂਬਰ 'ਚ ਐਗਜ਼ਾਮ ਹੁੰਦੇ ਆ, ਇਹਦੇ ਨਾਲ ਰਿਲੇਟਡ ਅਸੀਂ ਐਗਜ਼ਾਮ 'ਚ ਜਿਸ ਕਿਸ ਤਰ੍ਹਾਂ ਬੱਚਿਆਂ ਨੂੰ ਸਟ੍ਰੈਸ ਤੋਂ ਰਹਿਤ ਹੋ ਕੇ ਐਗਜ਼ਾਮ ਕਰਨੇ, ਉਹਦੇ ਬਾਰੇ ਮੈਂ ਲੈਕਚਰ ਦਿੱਤਾ ਸੀ।
ਹੂੰ ਠੀਕ ਹੈ,
Then ਉਸ ਤੋਂ ਬਾਅਦ ਜਿਹੜੀਆਂ ਅਦਰ ਐਕਟੀਵਿਟੀਜ਼ ਬਹੁਤ ਸਾਰੀਆਂ ਆਉਂਦੀਆਂ ਨੇ, ਜਿੱਦਾਂ ਸਰ ਸਟੂਡੈਂਟ ਪੁਲਿਸ ਕੈਡਿਟ ਕਿੱਥੇ ਗਿਆ ਹੈ, ਹਿੰਦੀ ਦਿਵਸ ਮਨਾਇਆ ਅਸੀਂ, ਔਰ ਸਾਡੇ ਸਰ ਨੇ ਕਮਰਸ ਵਾਲੇ, ਉਹਨਾਂ ਨੇ ਬਿਜਲੀ ਦੀ ਚੋਰੀ ਸੰਬੰਧੀ ਗਾਈਡ ਕੀਤਾ। ਪਲੱਸ ਸਰ ਹੋਰ ਵੀ ਬਹੁਤ ਸਾਰੇ ਸਾਂਝ ਕੇਂਦਰ ਵਿਜ਼ਿਟ ਕੀਤਾ ਅਸੀਂ, ਏਡਜ਼ ਨਾਲ ਰਿਲੇਟਡ ਸਾਡਾ ਰੈੱਡ ਰਿਬਨ ਕੁਇਜ਼ ਹੋਇਆ। ਉਹ ਸਾਰੀਆਂ ਹੀ ਐਕਟੀਵਿਟੀਜ਼ ਜਿਹੜੀਆਂ ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਹਰ ਐਕਟੀਵਿਟੀ ਜਿਹੜੀ ਇੱਥੇ ਉਹ ਗਾਈਡੈਂਸ ਹੀ ਹੈ ਤੇ ਉਹਨੂੰ। ਸਰ ਸਾਡੇ ਸਕੂਲ 'ਚ ਡਰੱਗ ਅਬਿਊਜ਼ ਰਿਲੇਟਡ ਪਲੇ ਵੀ ਕਰਾਇਆ ਗਿਆ, ਸਪੈਸ਼ਲੀ ਸਾਡੇ ਓਲਡ ਸਟੂਡੈਂਟ ਆਏ ਸੀ ਸਰ, ਉਹ ਪਲੇ ਕਰਕੇ ਬੱਚਿਆਂ ਨੂੰ ਸਮਝਾ ਕੇ ਗਏ। ਫਿਰ ਅਸੀਂ ਅੰਮ੍ਰਿਤਸਰ ਕਾਲਜ ਵਿਜ਼ਿਟ ਕਰਾਇਆ ਸੀ, ਐਕਸਕਰਸ਼ਨ ਟ੍ਰਿਪ ਲਗਾਈਆਂ। ਐਂਡ then ਇਸ ਤੋਂ ਇਲਾਵਾ ਸਰ ਤੁਸੀਂ ਦੇਖ ਸਕਦੇ ਹੋ ਸਾਰੀਆਂ ਹੀ ਐਕਟੀਵਿਟੀਜ਼। ਇਹ ਸਾਡਾ ਦੀਵਾਲੀ ਸੈਲੀਬ੍ਰੇਸ਼ਨ ਹੈ ਜਿਹੜਾ ਬਿਜ਼ਨਸ ਬਲਾਸਟਰ ਤੇ ਹੈ, ਜਿਹ 'ਚ ਸਰ ਡੀਓ ਸਰ ਔਰ ਉਹਨਾਂ ਨਾਲ ਸਹਿਯੋਗੀ ਮੈਂਬਰ ਸਾਰੇ ਜਿਹੜੇ ਨੇ ਉਹ ਆਏ ਸੀ, ਕਾਫੀ ਸ਼ਲਾਘਾ ਕਰਕੇ ਗਏ ਸਾਡੀ। And then sir mass counselling ਹੈ ਜਿਹ 'ਚ ਸਾਡੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀਗਾ। ਐਂਡ then ਉਸ ਤੋਂ ਬਾਅਦ ਸਰ ਪੋਸਟਰ ਮੇਕਿੰਗ ਕੰਪੀਟੀਸ਼ਨ ਕਰਾਇਆ ਗਿਆ, ਲਖਬੀਰ ਮੈਮੋਰੀਅਲ ਕੁਇਜ਼ 'ਚ ਗਏ ਬੱਚੇ। ਇਹ ਸਭ ਚੀਜ਼ਾਂ ਜਿਹੜੀਆਂ ਗਾਈਡੈਂਸ ਨਾਲ ਸੰਬੰਧਿਤ ਨੇ, ਇਸ ਕਰਕੇ ਅਸੀਂ ਕੋਸ਼ਿਸ਼ ਕਰੀਦੀ ਕਿ ਸਾਰਾ ਕੁਝ ਅਸੀਂ ਇਹਦੇ ਵਿੱਚ ਰਿਕਾਰਡ ਰੱਖੀਏ। ਗਾਈਡੈਂਸ ਰਜਿਸਟਰ ਹੈ।
ਠੀਕ ਹੈ,
ਅਪ੍ਰੈਲ ਮੰਥ ਦੇ ਵਿੱਚ ਸਾਨੂੰ ਕੈਰੀਅਰ ਗਾਈਡੈਂਸ ਰੂਮ ਬਣਾਉਣ ਲਈ ਕਿਹਾ ਸੀਗਾ। ਮੈਂ ਇੱਕ ਵਾਲ ਲੈ ਕੇ ਉਹਦੇ ਤੇ ਕੈਰੀਅਰ ਗਾਈਡੈਂਸ ਨਾਲ ਸੰਬੰਧਿਤ ਸਾਰੇ ਜਿਹੜੇ ਆ ਉਹ ਬੋਰਡ ਲਗਾਏ ਨੇ।
ਠੀਕ
ਸਕੂਲ ਵਿੱਚ ਜਿਸ ਤਰ੍ਹਾਂ ਸਾਨੂੰ ਕੈਲੰਡਰ ਮਿਲਦਾ ਵਿਭਾਗ ਵੱਲੋਂ, ਅਪ੍ਰੈਲ ਮੰਥ ਦੀਆਂ ਐਕਟੀਵਿਟੀਜ਼ ਜਿਹੜੀਆਂ ਵੀ ਸੀਗੀਆਂ ਉਹ ਅਸੀਂ ਲਗਾਈਆਂ। ਇਹਦੇ ਵਿੱਚ ਅਸੀਂ ਹੈਲਪ ਡੈਸਕ ਬਣਾਇਆ ਸੀਗਾ, ਜਿਹਦੇ 'ਚ ਅਸੀਂ ਐਡਮਿਸ਼ਨਸ ਬਾਰੇ ਦੱਸਣਾ ਸੀਗਾ। ਉਸ ਤੋਂ ਬਾਅਦ ਸਾਡਾ ਐਡੋਲੈਸੈਂਸ ਪ੍ਰੋਗਰਾਮ ਆ ਗਿਆ, voter awareness rally. Career guidance chart ਤੋਂ ਇਲਾਵਾ ਜਿਹੜੇ ਸਾਡੇ ਕੋਲ ਐਕਟੀਵਿਟੀਜ਼ ਸਕੂਲ 'ਚ ਅਦਰ ਦੈਨ ਉਹ ਤੋਂ ਇਲਾਵਾ ਵੀ ਐਕਟੀਵਿਟੀਜ਼ ਹੁੰਦੀਆਂ, ਉਹ ਸਾਰੀਆਂ ਅਸੀਂ ਅ, ਕਰਵਾਉਂਦੇ ਹਾਂ ਔਰ ਇਹਦੇ 'ਚ ਮੈਂ ਪੇਸਟ ਕਰਦੀ ਹਾਂ, ਸਵੀਪ ਨਾਲ ਰਿਲੇਟਡ ਨੇ, ਤੁਸੀਂ ਪੜ੍ਹ ਸਕਦੇ ਹੋ। ਜੂਨ ਮੰਥ ਦੇ ਵਿੱਚ ਅਸੀਂ ਪੌਦੇ ਲਗਾਏ ਸੀਗੇ, ਜਿਹੜਾ ਵਿਦਿਆਰਥੀਆਂ ਦੀ ਅ, ਜਿਹੜਾ ਸਕ੍ਰੈਪ ਬੁੱਕ ਤਿਆਰ ਕਰਨ ਲਈ ਕਿਹਾ ਸੀਗਾ, ਵਾਤਾਵਰਨ ਦੇ ਸੰਬੰਧਿਤ ਸਵੱਛ ਬਣਾਉਣ ਵਾਸਤੇ ਜਿਹੜਾ ਇਹਨਾਂ ਨੇ ਅ, ਅ, ਲਗਾਉਣ ਲਈ ਕਿਹਾ ਸੀਗਾ ਪਲਾਂਟਸ, ਉਹ ਲਗਵਾਏ ਛੁੱਟੀਆਂ 'ਚ ਆ ਕੇ ਸਪੈਸ਼ਲੀ। ਇੱਕ ਸਾਡਾ ਸਰ ਕੈਰੀਅਰ ਪ੍ਰਦਰਸ਼ਨੀ ਲਗਾਉਣ ਲਈ ਕਿਹਾ ਸੀ, ਪਲੱਸ ਸਾਡੇ ਜਿਹੜੇ ਬੇਸਿਕ ਫਾਈਨੈਂਸ਼ੀਅਲ ਸਰਵਿਸਿਜ਼ ਦੇ ਸਰ ਨੇ, ਉਹਨਾਂ ਨੇ ਗੈਸਟ ਲੈਕਚਰ ਲਗਵਾਇਆ ਸੀ, ਚਾਰਟਰਡ ਅਕਾਊਂਟੈਂਟ ਆਏ ਸੀ ਬੱਚਿਆਂ ਨੂੰ ਗਾਈਡ ਕਰਨ ਸੰਬੰਧੀ। ਇਸ ਤੋਂ ਬਾਅਦ ਹੀਰੋਸ਼ੀਮਾ ਨਾਲ ਰਿਲੇਟਡ ਜਿਹੜਾ ਵੀ ਗਤੀਵਿਧੀ ਆਉਂਦੀ ਜਾਂਦੀ ਹੈ ਸਰ, ਅਗਸਤ ਮਹੀਨੇ ਦੀ ਪਹਿਲੀ ਗਤੀਵਿਧੀ ਸੀ ਤੇ ਉਹ ਅ, ਜਿਹੜਾ ਹੈ ਇਸ ਮੈਡਮ ਨੇ ਗਾਈਡ ਕੀਤਾ ਸੀ ਨਾਗਾਸਾਕੀ ਹੀਰੋਸ਼ੀਮਾ ਬਾਰੇ। ਉਸ ਤੋਂ ਬਾਅਦ ਸਰ ਆਜ਼ਾਦੀ ਮਹੋਤਸਵ ਆ ਗਿਆ। Step by step, month by month ਜਿਹੜੀਆਂ ਐਕਟੀਵਿਟੀਜ਼ ਨੇ। ਭਾਜੀ, ਉਹ ਚਾਰਟ ਲੈ ਕੇ ਆਓ ਵਾਲਾ।